ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮ ਦੂਤ ਨ ਆਬੈ ਨੇਰੇ ਕੰਠ ਲੈ ਪ੍ਰਭ ਰੱਖੇ ਸਤ ਗੁਰ ਕੀ ਸਤਿ ਸਾਖੈ ਗੁਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੋਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਾਰਾਇਣ ਮੇਰੇ ਜਮਦੂਤ ਨ ਆਬੈ ਨੇਰੇ ਕੰਠ ਲੈ ਪ੍ਰਭ ਰਖੇ ਸਤ ਗੁਰ ਕੀ ਸਤਿ ਸਾਖੇ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸੁਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾ ਜਾਮਦੂ ਤਨ ਆਪੈ ਨੇ ਰਹਿ ਕੰਠ ਲੈ ਪ੍ਰਵ ਰੱਖੇ ਸਤ ਗੁਰ ਕੀ ਸਤਿ ਸਾਖੈ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਾ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸੁਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਵੇ ਨਿਹਰੇ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸੱਚ ਸਾਖੇ ਘਰ ਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸਤਤਿ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਸਾਰ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਾਰਾਇਣ ਮੇਰੇ ਜਮਦੂਤ ਨ ਆਬੈ ਨੇਰੇ ਕੰਠ ਲੈ ਪ੍ਰਵ ਰੱਖੇ ਸਤ ਗੁਰ ਕੀ ਸਤਿ ਸਾਖੈ ਗੁਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸੁਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਪੈ ਨੇਰੇ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸਤਿ ਸਾਖੇ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਸੁਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਸਾਰ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸੁਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਨਕ ਨਰਾਇਣ ਮੇ ਰਹੈ ਜਾਮਦੂ ਤਨ ਆਪੈ ਨਿਰੈ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸਤਿ ਸਾਖੈ ਗੁਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਾ ਉਸਤ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਤਖਸਾਲ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5ਵਾਂ ਨਾ ਨਰਾਇਣ ਮੇਰੇ ਜਮਦੂਤ ਨ ਆਵੇ ਨਿਰੇ ਕੰਠ ਲੈ ਪ੍ਰਵ ਰੱਖੇ ਸਤ ਗੁਰ ਕੀ ਸਤਿ ਸਾਖੇ ਗਰਪੁਰੇ ਪੁਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਮਦੂਤ ਨ ਆਬੈ ਨੇ ਰਹਿ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸਤਿ ਸਾਕੈ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕੋ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਨ ਸਗਲੇ ਰੋਗ ਮਿਟਾਏ ਸੁਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਾਰਾਇਣ ਮੇ ਰਹੇ ਜਮਦੂਤ ਨ ਆਪੈ ਨੇ ਰਹੇ ਕੰਠ ਲੈ ਪ੍ਰਭ ਰੱਖੇ ਸਤ ਗੁਰ ਕੀ ਸਤਿ ਸਾਕੈ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕੋ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਾਮਦੂਤ ਨ ਆਬੈ ਨਿਰੈ ਕੰਠ ਲੈ ਪ੍ਰਵਰਖੈ ਸਤ ਗੁਰ ਕੀ ਸਤਿ ਸਾਕੈ ਗਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਸਤ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਤ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮੰਗਲਾ ਪੰਜਵਾ ਨਾਲ ਨਰਾਇਣ ਮੇਰੇ ਜਮਦੂਤ ਨ ਆਬੈ ਨੇਰੇ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸਤਿ ਸਾਖੈ ਗੁਰਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕੋ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਤ ਫਿਰ ਆਏ ਨਾਨਕ ਪ੍ਰਭ ਸਰਣਾਏ ਜੈਨ ਸਗਲੇ ਰੋਗ ਮਿਠਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਾਰਾਇਣ ਮੇਰੇ ਜਮਦੂਤ ਨ ਆਬੈ ਨਿਰੈ ਕੰਠ ਲੈ ਪ੍ਰਵ ਰੱਖੇ ਸਤ ਗੁਰ ਕੀ ਸਤਿ ਸਾਖੇ ਗੁਰ ਪੁਰੇ ਪੁਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕੋ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮੰਹਲਾ ਪੰਜਵਾਂ ਨਾਲ ਨਰਾਇਣ ਮੇ ਰਹੇ ਜਾਮ ਦੂਤ ਨ ਆਵੇਂ ਨਿਰੈ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸਤਿ ਸਾਖੈ ਗੁਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸਖ ਸੰਦ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸੁਣਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇ ਰਹੇ ਜਮਦੂਤ ਨ ਆਪੈ ਨੇ ਰਹੇ ਕੰਠ ਲੈ ਪ੍ਰਵ ਰੱਖੇ ਸਤ ਗੁਰ ਕੀ ਸਤਿ ਸਾਕੈ ਗੁਰ ਪੁਰੇ ਪੂਰੀ ਕੀਤੇ ਦਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੌਖ ਰਸਾਂ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਾਰਾਇਣ ਮੇ ਰਹੈ ਜਮਦੂਤ ਨ ਆਬੈ ਨਹਿ ਰਹੈ ਕੰਠ ਲੈ ਪ੍ਰਵਰਖੈ ਸਤਗੁਰ ਕੀ ਸਤਿ ਸਾਕੈ ਗੁਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕੋ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਧ ਫਿਰ ਆਏ ਨਾਨਕ ਪ੍ਰਭ ਸਰਣਾਏ ਦਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਮ ਨਰਾਇਣ ਮੇਰੇ ਜਮਦੂਤ ਨ ਆਬੈ ਨੇਰੇ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸੱਚ ਸਾਖੇ ਗੁਰ ਪੁਰੇ ਪੂਰੀ ਕੀਤੇ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਸੁਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੁਖ ਸੰਸਾਰ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸਰਠਾ ਮਹਲਾ 5 ਨਾਲ ਨਰਾਇਣ ਮੇਰੇ ਜਾਮਦੂਤ ਨ ਆਵੇਂ ਨਿਰੈ ਕੰਠ ਲੈ ਪ੍ਰਵਰਖੇ ਸਤ ਗੁਰ ਕੀ ਸੱਚ ਸਾਖੇ ਗੁਰਪੁਰੇ ਪੂਰੀ ਕੀਤੀ ਦੁਸ਼ਮਨ ਮਾਰ ਵਿਡਾਰੇ ਸਗਲੇ ਦਾਸ ਕਉ ਉਸ ਮਤ ਦਿੱਤੀ ਰਹਾ ਪ੍ਰਭ ਸਗਲੇ ਥਾਨ ਵਸਾਏ ਸੋ ਖਸਾਂ ਦਾ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋਗ ਮਿਟਾਏ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ